ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਬੋਲ ਰਹੇ ਹਾਂ ਜੀ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਦਸਮੇਸ਼ ਨਗਰ, ਗਲੀ ਨੰਬਰ 2 ਤੋਂ ਜੀ। ਸੋ ਜਿਹੜੇ ਆਹ ਕੱਪੜੇ ਵੀਰੇ 400 ਵਾਲੇ ਸੂਟ ਹੈ, ਤੁਹਾਨੂੰ ਅਸੀਂ ਭੇਜਦੇ ਹੁੰਨੇ ਆ ਹਨਾ। ਇਹ ਗਰਮੀ ਚ ਪਾਉਣ ਵਾਲੀ ਬਹੁਤ ਸੌਫਟ ਚੀਜ਼ ਹੈ। ਇਹ 80% ਕਾਟਨ ਹੁੰਦੀ ਹੈ ਤੇ 20% ਇਹ 'ਚ ਮਿਕਸ ਹੁੰਦੀ ਹੈ। ਉਹ 20% ਮਿਕਸ ਨਾਲ ਨਾ ਇਹਦੇ 'ਚ ਇੱਕ ਫਾਇਦਾ ਗਾ ਵੀ ਇਹ ਇਕੱਠਾ ਜਿਹਾ ਘੱਟ ਹੁੰਦਾ ਕੱਪੜਾ। ਇਹ ਧੋਤੇ ਦਾ ਜਿਵੇਂ ਸਾਬਣ ਲਾ ਕੇ ਪਤਾ ਨਿਖਰਿਆ ਹੋ ਜੇ ਦਾ ਹੋ ਜਾ। ਇਹਦੇ ਰੰਗ ਰੁੰਗ ਹੱਲ ਜਾਣ, ਸਾਡੀ ਜ਼ਿੰਮੇਵਾਰੀ ਹੈ। ਸਿਰਫ 20% ਹੁੰਦਾ, 80% ਇਹ ਕਾਟਨ ਹੁੰਦੀ ਹੈ। ਸਾਡਾ ਦੱਸਣ ਦਾ ਫਰਜ਼ ਹੈ ਤੁਹਾਨੂੰ, ਅਸੀਂ ਕਿਸੇ ਭੁਲੇਖੇ 'ਚ ਨਹੀਂ ਰੱਖਣਾ ਚਾਹੁੰਦੇ। ਸੋ ਇਹ ਆਪਣੀ 400 ਵਾਲੀ ਵੈਰਾਈਟੀ ਜੀ, 400 ਵਾਲੇ ਸੂਟ ਚੱਲਣਗੇ। ਕਿਹੜਾ ਰੰਗ ਤੁਹਾਨੂੰ ਪਸੰਦ ਆਉਂਦਾ, ਪਲੀਜ਼ ਸਕਰੀਨਸ਼ਾਟ ਲਾਣਾ ਨਹੀਂ ਭੁੱਲਣਾ, ਕਿਉਂਕਿ ਮੈਨੂੰ ਨਹੀਂ ਪਤਾ ਲੱਗਦਾ ਵੀ ਤੁਸੀਂ ਕਿਹੜੀ ਚੀਜ਼ ਪਸੰਦ ਕੀਤੀ ਹੈ। ਆ ਲਓ ਜੀ, ਇਹ ਟਾਈ ਡਾਈ ਦੇ ਸੂਟ ਚੱਲਣਗੇ ਸਾਰੇ।
ਇਹ ਔਰੰਜ ਦਾ ਕਲਰ ਹੈ ਨਾ ਮੰਮੀ?
ਹਾਂ।
ਔਰੰਜ ਬਲੈਕ ਦੇਖ ਲਓ।
ਔਰੰਜ, ਆਫ ਵਾਈਟ ਤੇ ਇੱਕ ਵਿੱਚ ਹੈਗਾ ਥੋੜਾ ਜਿਹਾ ਹੋਰ ਹੀ ਕਲਰ ਤੇ ਇੱਕ ਹਲਕਾ ਜਿਹਾ ਹੈਗਾ ਕੌਫੀ ਜਿਹਾ।
ਬਲੈਕ ਆ।
ਇਹ ਟਾਈ ਡਾਈ ਦੇ ਸੂਟ ਚੱਲਣਗੇ ਵੀਰੇ ਸਾਰੇ।
ਬਲੈਕ ਹੈ ਮੈਂ ਵੀ।
ਹੈਂ?
ਬਲੈਕ ਹੈ ਮੈਂ ਵੀ।
ਇਹਦੇ ਵੀ ਰੇਟ ਲਿਖਣ ਵਾਲੇ ਆ ਨਾ?
ਹਾਂਜੀ।
ਉਹ ਤੇ ਦੇ ਨਾ ਵੀਰੇ, ਇੱਥੇ ਧਰ ਦਿੰਦੀ ਆ। ਦੇਖੋ ਜੀ, ਇਹ ਟਾਈ ਡਾਈ ਚ ਆ ਗਿਆ ਡਾਰਕ ਗ੍ਰੀਨ, ਪੈਰਟ, ਕਾਫੀ ਤੇ ਹਲਕਾ ਜਿਹਾ ਕਰੀਮ।
ਤੇ ਹਲਕਾ ਬਲੈਕ ਕਿ ਕਾਫੀ ਆ?
ਕੋਈ ਮਰਜ਼ੀ ਚੁੰਨੀ ਲਿਓ ਇਹਦੇ ਨਾਲ। ਚਾਰ ਕਲਰ ਹੈ ਇਹਦੇ ਚ। ਇਹ ਟਾਈ ਡਾਈ ਦੇ ਹੈ। ਤੇ ਆ ਟਾਈ ਡਾਈ ਦੇ ਜਿਹੜੇ ਮੇਰੇ ਭੈਣ ਭਰਾ ਰਹਿ ਗਏ ਸੀ, ਇਹ ਸਾਨੂੰ ਤਿੰਨ ਚਾਰ ਵਾਰੀ ਗਏ ਸੀ, ਮਿਲੇ ਨਹੀਂ, ਹੁਣ ਦੁਬਾਰੇ ਫੇਰ ਆ ਗਏ ਵੀਰੇ ਇਹ। ਇਹਦੀ ਜ਼ਿਆਦਾ ਭੋਏ ਪੈ ਰਹੀ ਹੈ ਨੇਵੀ ਬਲੂ ਜੀ ਦੀ। ਇਹ ਟਾਈ ਡਾਈ ਹੈ ਵੀਰੇ, ਵਧੀਆ।
ਇਹ ਸਾਰੇ ਕਲਰ ਹੀ ਆ ਗਏ, ਬਲੂ, ਗ੍ਰੀਨ, ਔਰੰਜ, ਬਰਾਊਨ ਸਾਰੇ ਹੀ ਆ ਗਏ ਚ।
ਏਕੇ ਟੈਕਸ ਦੀ ਵਧੀਆ, ਫਿੱਟਦੇ ਫੁੱਟਦੇ ਨਹੀਂਗੇ। 80% ਕਾਟਨ, 20% ਚ ਮਿਕਸ ਹੈ। ਤੇ ਆਹ ਥੋੜਾ ਥੋੜਾ ਕੋਕਾ ਕੋਲਾ ਜਿਹਾ ਚ ਆ ਜਿਹੜਾ ਹੁਣ ਇਹ ਥੋੜਾ ਜਿਹੜਾ ਕੋਕਾ ਕੋਲਾ ਲਾ ਲਓ, ਨਾਭੀ ਲਾ ਲਓ। ਇਹ ਸੂਟ ਵੀਰੇ ਘਰੇ ਜਿਵੇਂ ਮਰਜ਼ੀ ਪਾਓ ਤੁਸੀਂ, ਇਹ ਖਰਾਬ ਨਹੀਂ ਹੁੰਦੇ, ਧੋਏ ਦੇ ਉਹੋ ਜਿਹੇ ਦੇ ਉਹੋ ਜਿਹੇ ਹੈ। ਮਤਲਬ ਇਹਦਾ ਰੰਗ ਬੰਨ ਨੂੰ ਕੁਝ ਵੀ ਨਹੀਂ ਹੁੰਦਾ, ਨਾ ਇਹਨਾਂ ਤੇ ਕੋਈ ਬੁਰ ਬਰ ਜਾ ਉੱਠੇ। ਬਹੁਤ ਸੋਹਣੀ ਚੀਜ਼ ਹੈ। ਇਹਨੂੰ ਜਾਵੇ ਤੁਸੀਂ ਜ਼ਿਆਦਾ ਤੁਸੀਂ ਕੌਫੀ ਜਿਹਾ ਕਹਿ ਸਕਦੇ ਹੋ, ਕੌਫੀ ਦੀ ਭੋਏ ਮਾਰਦਾ। ਐਂਡ ਤੇ ਆ ਗਿਆ ਵੀਰੇ ਡੇਕ ਹਰਾ ਗ੍ਰੀਨ ਜਿਹਾ। ਹਾਂ ਦੇਖੋ, ਇਹ ਆਪਣਾ ਸੀ ਲਾਸਟ ਕਲਰ। ਇਹ ਟਾਈ ਡਾਈ ਦੇ ਸੂਟ ਸੀ ਸਾਰੇ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਹੀਂ ਭੁੱਲਣਾ। ਅਸੀਂ ਬਹੁਤ ਮਿਹਨਤ ਕਰਦੇ ਹਾਂ ਤੁਹਾਡੇ ਲਈ ਤੇ ਸਾਡੇ ਵਿਊ ਘਟ ਰਹੇ ਆ, ਤੇ ਪਲੀਜ਼ ਤੁਸੀਂ ਸਾਡੀ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਦੇਖਿਆ ਕਰੋ, ਸਾਰੀ ਦੇਖਿਆ ਕਰੋ। ਅਸੀਂ ਬਹੁਤ ਮਿਹਨਤ ਕਰਦੇ ਹਾਂ। ਪਲੀਜ਼, ਸਾਡੀ ਸਾਰੀ 10 ਮਿੰਟਾਂ ਦੀ ਤਾਂ ਵੀਡੀਓ ਹੁੰਦੀ ਹੈ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਜਾਂਦੀ ਤਾਂ ਮਾਫੀ ਚਾਹੁੰਦੇ ਹਾਂ। ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਐਂਡ ਦੀਪੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ।